ਹਾਂਜੀ, ਪਲੀਜ਼। ਓਕੇ। ਹਾਂਜੀ ਬਾਈ ਜੀ। ਓਕੇ। ਹਾਂਜੀ ਬਾਈ ਜੀ। ਓਕੇ। ਯੈਸ। ਓਕੇ। ਓਕੇ।
ਇੱਧਰ ਆ ਜਾਓ ਚੇਅਰਮੈਨ ਸਾਹਿਬ, ਇੱਧਰ ਆ ਜਾਓ।
ਇੱਕ ਮਿੰਟ ਬਾਈ ਜੀ, ਥੋੜਾ ਪਿੱਛੇ ਨੂੰ ਹਲਕਾ ਜਿਹਾ। ਓਕੇ, ਦੇਖਿਓ ਜੀ ਇੱਧਰ। ਓਕੇ।
ਗਿੱਲ ਸਾਹਿਬ, ਥੋੜਾ ਅੱਗੇ ਆ ਜਾਂਦੀ।
ਬੀਬੀ ਵਾਲਾ ਰੋਡ ਤੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ, ਸਰਕਾਰੀ ਪੈਟਰੋਲ ਪੰਪ ਦਾ ਉਦਘਾਟਨ ਕੀਤਾ ਗਿਆ।
ਸਾਹਮਣੇ ਹੀ।
ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ।
ਬਾਈ ਜੀ, ਇੱਕ ਇੱਧਰ ਦੇਖੋ।
ਥੋੜਾ ਅੱਗੇ ਨੂੰ ਹੋਇਓ।
ਹਾਂਜੀ, ਠੀਕ ਹੈ।
ਚਲੋ ਜੀ।
ਠੀਕ ਹੈ।
ਠੀਕ ਹੈ ਜੀ।
ਰਿਹਾ ਸੈਕਟਰੀ ਅੱਗੇ, ਉਸ ਸਮੇਂ ਦੇ ਮੁੱਖ ਮੰਤਰੀ ਅੱਗੇ, ਜਿਹਦੇ ਅੱਗੇ ਕੋਈ ਜਵਾਬ ਨਹੀਂ ਦਿੰਦਾ ਸੀ, ਕੈਪਟਨ ਸਾਹਿਬ ਅੱਗੇ। ਮੈਂ ਕਿਹਾ ਨਹੀਂ, ਅਸੀਂ ਇਹ ਲੀਜ਼ ਤੇ ਨਹੀਂ ਦੇਣੀ ਤੀਹ ਸਾਲ। ਮੈਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਸੀ, ਤਾਂ ਇਹ ਜਾ ਕੇ ਜਗ੍ਹਾ ਬਚੀ ਹੈ, ਤਾਂ ਇੱਥੇ ਪੰਪ ਲੱਗਿਆ। ਔਰ ਮੈਨੂੰ ਉਸ ਦੇ ਵਿੱਚ ਤੁਹਾਨੂੰ ਦੱਸ ਦਿੰਦਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੁੰਦੇ ਹੋਏ ਮੇਰੀ ਸਰਕਾਰ ਨੇ ਛੇ ਵਾਰ ਨੋਟਿਸ ਦਿੱਤਾ ਸੀ ਮੈਨੂੰ। ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਰਿਮੂਵ ਕਰਨਾ ਕਰ ਦਿਓ, ਮੈਂ ਨਹੀਂ ਬੂਟਾ ਲਾਉਂਦਾ ਇਹਦੇ। ਇਸ ਲਈ ਮੈਂ ਧੰਨਵਾਦੀ ਹਾਂ ਕਿ ਉਸ ਸਮੇਂ ਦੀ ਜਿਹੜੀ ਬਚਾਈ ਹੋਈ ਜਗ੍ਹਾ ਹੈ, ਇਸ ਨੂੰ ਸੁਚਾਰੂ ਔਰ ਸਹੀ ਤਰੀਕੇ ਵਾਸਤੇ ਵਰਤਿਆ ਗਿਆ, ਜਿਹਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਫਾਇਦਾ ਹੋਊਗਾ ਔਰ ਇੱਥੋਂ ਟਰਸਟ ਨੂੰ ਆਮਦਨ ਵੀ ਹੋਏਗੀ। ਚੰਗੀ ਗੱਲ ਹੈ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਿਸੇ ਵੀ ਅਦਾਰੇ ਦੀ ਜਿਹੜੀ ਸ਼ਾਨ ਸ਼ੋਹਰਤ ਹੈ, ਉਹ ਕੁਆਲਿਟੀ ਤੇ ਹੁੰਦੀ ਹੈ। ਅਗਰ ਇਸ ਪੰਪ ਦੀ ਕੁਆਲਿਟੀ ਮੇਨਟੇਨ ਰਹੇਗੀ, ਤੁਹਾਡਾ ਪੰਪ ਪੂਰੇ ਸ਼ਹਿਰ 'ਚ ਮਸ਼ਹੂਰ ਹੋ ਜਾਏਗਾ। ਅਗਰ ਕੁਆਲਿਟੀ ਨਾਲ ਸਮਝੌਤਾ ਹੋ ਗਿਆ ਤੇ ਸਰਕਾਰੀ ਅਦਾਰਿਆਂ ਤੇ ਲੋਕ ਪਹਿਲਾਂ ਹੀ ਵਿਸ਼ਵਾਸ ਨਹੀਂ ਕਰਦੇ, ਫਿਰ ਕਿਸੇ ਨੇ ਨਹੀਂ ਆਉਣਾ। ਇਹ ਵੀ ਮੈਂ ਤੁਹਾਨੂੰ ਦੱਸਦਾ। ਇਸ ਲਈ ਮੇਰੀ ਬੇਨਤੀ ਹੈ ਕਿ ਕੁਆਲਿਟੀ ਦੇ ਉੱਤੇ ਤੇ ਕੁਆਂਟੀਟੀ ਦੇ ਉੱਤੇ, ਦੋਨਾਂ ਦੇ ਉੱਤੇ ਨਜ਼ਰ ਰੱਖੀ ਜਾਵੇ, ਤਾਂ ਇਹ ਪੰਪ ਸਹੀ ਤਰੀਕੇ ਨਾਲ ਚੱਲ ਸਕੇਗਾ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਮੈਂ ਭੱਲਾ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿੰਨੇ ਤੁਸੀਂ ਇੱਥੇ ਹਾਜ਼ਰ ਆਏ, ਸਾਰਿਆਂ ਨੂੰ ਜੀ ਆਇਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰਬਾਣੀ ਦੇ ਇਸ ਪਵਿੱਤਰ ਮਹਾਵਾਕ ਅਨੁਸਾਰ ਪਰਮਾਤਮਾ ਦੇ ਮਿਹਰ ਸਦਕਾ ਤੇ ਸਾਡੇ ਸਾਰਿਆਂ ਦੇ ਸਾਂਝੇ ਯਤਨਾਂ ਸਦਕਾ ਜੋ ਅਸੀਂ ਫੈਸਲਾ ਲਿਆ ਸੀ, ਸਾਡੀ ਸੋਚ ਬਣੀ ਸੀ ਕਿ ਇਸ ਥਾਂ ਤੇ ਕੂੜੇ ਦੇ ਢੇਰ ਹੈ, ਗੰਦਗੀ ਦੇ ਢੇਰ ਹੈ, ਉਹਨਾਂ ਉਸ ਗੰਦਗੀ ਨੂੰ ਦੂਰ ਕਰਕੇ ਇੱਥੇ ਕੋਈ ਵਧੀਆ ਪ੍ਰੋਜੈਕਟ ਲਿਆਂਦਾ ਜਾਵੇ। ਸੋ ਅੱਜ ਪ੍ਰਮਾਤਮਾ ਨੇ ਸਾਡੀ ਉਸ ਸੋਚ ਨੂੰ ਬੂਰ ਪਾਇਆ ਤੇ ਅੱਜ ਉਸ ਦੀ ਬਦੌਲਤ ਇੱਕ ਬਹੁਤ ਹੀ ਸੋਹਣਾ ਪੈਟਰੋਲ ਪੰਪ, ਜਿਸ ਦਾ ਅੱਜ ਆਪਾਂ ਉਦਘਾਟਨ ਕਰ ਰਹੇ ਹਾਂ, ਅੱਜ ਸਾਡੇ ਸਾਹਮਣੇ ਆ। ਸੋ ਇਸ ਗੱਲ ਦੇ ਲਈ ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਇੱਥੋਂ ਦੇ ਵਿਧਾਇਕ ਮਾਨਯੋਗ ਜਗਰੂਪ ਸਿੰਘ ਜੀ ਗਿੱਲ ਸਾਹਿਬ, ਉਹਨਾਂ ਨੂੰ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਦਰਜਾ ਬਦਰਜਾ ਸਮੁੱਚੀ ਲੀਡਰਸ਼ਿਪ, ਚੇਅਰਮੈਨ ਸਾਹਿਬਾਨ, ਵਲੰਟੀਅਰ ਪੈਟਰੋਲ ਪੰਪ ਲੱਗੇ। ਸੋ ਸਾਡਾ ਸੁਪਨਾ ਉਹ ਸਾਕਾਰ ਹੋਇਆ। ਗਿੱਲ ਸਾਹਿਬ ਨੇ ਬਿਲਕੁਲ ਠੀਕ ਗੱਲ ਕੀਤੀ ਹੈ ਕਿ ਕੋਈ ਵੀ ਵਿਅਕਤੀ ਕੋਈ ਇਕੱਲਾ ਨਹੀਂ ਵੱਡਾ ਹੁੰਦਾ, ਇਕੱਲਾ ਵਿਅਕਤੀ ਜਿੱਤ ਵੀ ਨਹੀਂ ਸਕਦਾ, ਸਫਲਤਾ ਵੀ ਨਹੀਂ ਹਾਸਲ ਕਰ ਸਕ- ਕਰ ਸਕਦਾ। ਸਾਰਿਆਂ ਦੇ ਸਮੂਹਿਕ ਟੀਮ ਦੇ ਰੂਪ ਦੇ ਵਿੱਚ ਜਦੋਂ ਅਸੀਂ ਕੰਮ ਕਰਦੇ ਆ, ਫੇਰ ਹੀ ਸਾਨੂੰ ਸਫਲਤਾ ਮਿਲਦੀ ਹੈ। ਗਿੱਲ ਸਾਹਿਬ ਨੇ ਕਿਹਾ ਕਿ ਜੇਕਰ ਇਹ ਜਗ੍ਹਾ ਹੀ ਉਸ ਸਮੇਂ ਲੀਜ਼ ਤੇ ਦਿੱਤੀ ਜਾ ਚੁੱਕੀ ਹੁੰਦੀ, ਜਗ੍ਹਾ ਤੇ ਕਿਸੇ ਦਾ ਕਬਜ਼ਾ ਹੋ ਗਿਆ ਹੁੰਦਾ, ਤਾਂ ਕਿੱਥੇ ਇਹ ਪੈਟਰੋਲ ਪੰਪ ਲੱਗਣੇ ਸੀ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ, ਮਾਣ ਵੀ ਹੁੰਦਾ ਕਿ ਠੀਕ ਹੈ, ਸਾਡੇ ਸਮਾਜ ਦੇ ਵਿੱਚ ਕੁਝ ਨੈਗੇਟਿਵ ਸੋਚ ਵਾਲੇ ਲੋਕ ਵੀ ਹੁੰਦੇ ਆ।